ਸਾਈਡ ਗੱਡੀ parking ਕਰਦੇ ਪਏ ਸੀ, ਮੁੰਡੇ ਨੇ ਮਨਾ ਕੀਤਾ, ਉਹਦੇ ਘਸੁੰਨ ਘਸੁੰਨ ਮਾਰਦੇ ਤੇ ਦਸਤਾਰ ਲਾਤੀ ਉਹਦੀ।
ਤੇ ਹੁਣ ਤੁਸੀਂ ਮੌਕੇ ਤੇ ਆਏ ਹੋ?
ਮੌਕੇ ਤੇ ਆਇਆ ਐਸਐਚਓ ਸਾਨੂੰ ਬੁਲਾਇਆ, ਜੋ ਬਣਦੀ ਕਾਰਵਾਈ ਉਹ ਕਰਾਉਣ ਲੱਗੇ ਨੇ।
ਤੇ ਫਸਟ ਏਡ ਵਗੈਰਾ ਇਹਨਾਂ ਨੂੰ ਪਹਿਲਾਂ ਦਵਾਈ?
ਹਾਂ, ਫਸਟ ਏਡ ਕਰਾਉਣ ਲੱਗੇ, ਚੱਲੇ ਸਿਵਲ ਹਸਪੀਟਲ। ਸਾਈਡ ਗੱਡੀ parking ਕਰਦੇ ਪਏ ਸੀ, ਮੁੰਡੇ ਨੇ ਮਨਾ ਕੀਤਾ, ਉਹਦੇ ਘਸੁੰਨ ਘਸੁੰਨ ਮਾਰਦੇ ਤੇ ਦਸਤਾਰ ਲਾਤੀ ਉਹਦੀ।
ਤੇ ਹੁਣ ਤੁਸੀਂ ਮੌਕੇ ਤੇ ਆਏ ਹੋ?
ਮੌਕੇ ਤੇ ਆਇਆ ਐਸਐਚਓ ਸਾਨੂੰ ਬੁਲਾਇਆ, ਜੋ ਬਣਦੀ ਕਾਰਵਾਈ ਉਹ ਕਰਾਉਣ ਲੱਗੇ ਨੇ।
ਤੇ ਫਸਟ ਏਡ ਵਗੈਰਾ ਇਹਨਾਂ ਨੂੰ ਪਹਿਲਾਂ ਦਵਾਈ?
ਹਾਂ, ਫਸਟ ਏਡ ਕਰਾਉਣ ਲੱਗੇ, ਚੱਲੇ ਸਿਵਲ ਹਸਪੀਟਲ। ਸਾਈਡ ਗੱਡੀ parking ਕਰਦੇ ਪਏ ਸੀ, ਮੁੰਡੇ ਨੇ ਮਨਾ ਕੀਤਾ, ਉਹਦੇ ਘਸੁੰਨ ਘਸੁੰਨ ਮਾਰਦੇ ਤੇ ਦਸਤਾਰ ਲਾਤੀ ਉਹਦੀ।
ਤੇ ਹੁਣ ਤੁਸੀਂ ਮੌਕੇ ਤੇ ਆਏ ਹੋ?
ਮੌਕੇ ਤੇ ਆਇਆ ਐਸਐਚਓ ਸਾਨੂੰ ਬੁਲਾਇਆ, ਜੋ ਬਣਦੀ ਕਾਰਵਾਈ ਉਹ ਕਰਾਉਣ ਲੱਗੇ ਨੇ।
ਤੇ ਫਸਟ ਏਡ ਵਗੈਰਾ ਇਹਨਾਂ ਨੂੰ ਪਹਿਲਾਂ ਦਵਾਈ?
ਹਾਂ, ਫਸਟ ਏਡ ਕਰਾਉਣ ਲੱਗੇ, ਚੱਲੇ ਸਿਵਲ ਹਸਪੀਟਲ। ਸਾਈਡ ਗੱਡੀ parking ਕਰਦੇ ਪਏ ਸੀ, ਮੁੰਡੇ ਨੇ ਮਨਾ ਕੀਤਾ, ਉਹਦੇ ਘਸੁੰਨ ਘਸੁੰਨ ਮਾਰਦੇ ਤੇ ਦਸਤਾਰ ਲਾਤੀ ਉਹਦੀ।
ਤੇ ਹੁਣ ਤੁਸੀਂ ਮੌਕੇ ਤੇ ਆਏ ਹੋ?
ਮੌਕੇ ਤੇ ਆਇਆ ਐਸਐਚਓ ਸਾਨੂੰ ਬੁਲਾਇਆ, ਜੋ ਬਣਦੀ ਕਾਰਵਾਈ ਉਹ ਕਰਾਉਣ ਲੱਗੇ ਨੇ।
ਤੇ ਫਸਟ ਏਡ ਵਗੈਰਾ ਇਹਨਾਂ ਨੂੰ ਪਹਿਲਾਂ ਦਵਾਈ?
ਹਾਂ, ਫਸਟ ਏਡ ਕਰਾਉਣ ਲੱਗੇ, ਚੱਲੇ ਸਿਵਲ ਹਸਪੀਟਲ। ਸਾਈਡ ਗੱਡੀ parking ਕਰਦੇ ਪਏ ਸੀ, ਮੁੰਡੇ ਨੇ ਮਨਾ ਕੀਤਾ, ਉਹਦੇ ਘਸੁੰਨ ਘਸੁੰਨ ਮਾਰਦੇ ਤੇ ਦਸਤਾਰ ਲਾਤੀ ਉਹਦੀ।
ਤੇ ਹੁਣ ਤੁਸੀਂ ਮੌਕੇ ਤੇ ਆਏ ਹੋ?
ਮੌਕੇ ਤੇ ਆਇਆ ਐਸਐਚਓ ਸਾਨੂੰ ਬੁਲਾਇਆ, ਜੋ ਬਣਦੀ ਕਾਰਵਾਈ ਉਹ ਕਰਾਉਣ ਲੱਗੇ ਨੇ।
ਤੇ ਫਸਟ ਏਡ ਵਗੈਰਾ ਇਹਨਾਂ ਨੂੰ ਪਹਿਲਾਂ ਦਵਾਈ?
ਹਾਂ, ਫਸਟ ਏਡ ਕਰਾਉਣ ਲੱਗੇ, ਚੱਲੇ ਸਿਵਲ ਹਸਪੀਟਲ। ਸਾਈਡ ਗੱਡੀ parking ਕਰਦੇ ਪਏ ਸੀ, ਮੁੰਡੇ ਨੇ ਮਨਾ ਕੀਤਾ, ਉਹਦੇ ਘਸੁੰਨ ਘਸੁੰਨ ਮਾਰਦੇ ਤੇ ਦਸਤਾਰ ਲਾਤੀ ਉਹਦੀ।
ਤੇ ਹੁਣ ਤੁਸੀਂ ਮੌਕੇ ਤੇ ਆਏ ਹੋ?
ਮੌਕੇ ਤੇ ਆਇਆ ਐਸਐਚਓ ਸਾਨੂੰ ਬੁਲਾਇਆ, ਜੋ ਬਣਦੀ ਕਾਰਵਾਈ ਉਹ ਕਰਾਉਣ ਲੱਗੇ ਨੇ।
ਤੇ ਫਸਟ ਏਡ ਵਗੈਰਾ ਇਹਨਾਂ ਨੂੰ ਪਹਿਲਾਂ ਦਵਾਈ?
ਹਾਂ, ਫਸਟ ਏਡ ਕਰਾਉਣ ਲੱਗੇ, ਚੱਲੇ ਸਿਵਲ ਹਸਪੀਟਲ।
All World Open Challenge 17 time gold medalist RK ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ 'ਚ ਸਮਾਧਾਨ। Free, free, free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।